Punjab ਦੇ ਹਾਲਾਤਾਂ ਤੇ ਚਾਨਣਾ ਪਾਉਣ ਵਾਲੀਆਂ ਤੁਸੀਂ ਕਈ ਖਬਰਾਂ ਦੇਖੀਆਂ ਹੋਣਗੀਆਂ, ਪਰ ਮੈਂ ਤੁਹਾਨੂੰ ਦਿਖਾਣਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਹਨੇਰੇ ਦੇ ਵਿੱਚ ਗੁੰਮ ਹੋ ਚੁੱਕੇ ਨੇ। ਆ ਤਸਵੀਰਾਂ ropar ਦੇ ਸਰਕਾਰੀ ਹਸਪਤਾਲ ਦੀਆਂ ਨੇ ਔਰ ਹਸਪਤਾਲ ਦੇ ਵਿੱਚ ਵੀ ਹੁਣ ਲਾਈਟ ਗੁੱਲ ਹੋਣ ਲੱਗ ਗਈ ਹੈ। ਜ਼ਰਾ ਅੰਦਾਜ਼ਾ ਲਗਾਓ ਕਿ ਹੋਰ ਮਹਿਕਮਿਆਂ ਦਾ ਕੀ ਹਾਲ ਹੋਵੇਗਾ। ਉਹ ਹਸਪਤਾਲ ਜਿੱਥੇ ਮਰਦੇ ਹੋਏ ਲੋਕਾਂ ਦੀ ਵੀ ਜ਼ਿੰਦਗੀ ਬਚਾਉਣਾ ਬੜਾ ਜ਼ਰੂਰੀ ਹੋ ਜਾਂਦਾ ਹੈ, ਤੇ ਕਿਵੇਂ ਉਹਨਾਂ ਹੀ ਹਸਪਤਾਲਾਂ ਦੇ ਵਿੱਚ ਬੱਲਬ ਬੰਦ ਹੋ ਚੁੱਕੇ ਨੇ, ਫਿਊਜ਼ ਉੱਡ ਚੁੱਕੇ ਨੇ। ਤੇ ਹੁਣ ਦੇਖੋ ਡਾਕਟਰ ਨੇ ਜਿਹੜੇ ਕਿਵੇਂ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਇੱਕ ਦੂਸਰੇ ਦੇ ਇੰਜੈਕਸ਼ਨ ਲਗਾ ਰਹੇ ਨੇ। ਆਹ ਦੇਖੋ ਜਿੱਥੇ ਇੱਕ ਛੋਟਾ ਮਿੰਨੀ ਓਟੀ ਹੈਗਾ, ਤੁਹਾਨੂੰ ਮਿੰਨੀ ਓਟੀ ਦੀਆਂ ਤਸਵੀਰਾਂ ਦਿਖਾਉਂਦੇ ਆ, ਜਿੱਥੇ ਅਗਰ ਛੋਟੀ ਮੋਟੀ ਕੋਈ ਦਿੱਕਤ ਹੋ ਜੇ, ਛੋਟੀ ਸਰਜਰੀ ਕਰਨੀ ਪੈਂਦੀ ਹੈ, ਜਾਂ ਫਿਰ ਜਿੱਥੇ ਲੋਕਾਂ ਨੂੰ ਬਿਠਾ ਕੇ ਇੰਜੈਕਸ਼ਨ ਲਗਾਏ ਜਾ ਰਹੇ ਨੇ, ਉਹ ਵੀ ਕਿਵੇਂ ਹਨੇਰੇ ਦੇ ਵਿੱਚ ਬੈਠ ਕੇ ਲਗਾਏ ਜਾ ਰਹੇ ਨੇ। ਜਿੰਨਾ ਵੀ ਉਪਚਾਰ ਕੀਤਾ ਜਾ ਰਿਹਾ ਹੈ, ਫਸਟ ਏਡ ਦਿੱਤੀ ਜਾ ਰਹੀ ਹੈ, ਉਹ ਸਾਰੀ ਹਨੇਰੇ ਦੇ ਵਿੱਚ ਬੈਠ ਕੇ ਦਿੱਤੀ ਜਾ ਰਹੀ ਹੈ। ਹੁਣ ਆਹ ਦੂਸਰੇ ਪਾਸੇ ਹੋਰ ਤੁਹਾਨੂੰ ਤਸਵੀਰਾਂ ਦਿਖਾ ਲਓ। ਅੱਜ ਇੱਥੇ ਪਰਚੀ ਕੱਟੀ ਜਾਂਦੀ ਹੈ, ਉਸ ਥਾਂ ਦੇ ਉੱਤੇ ਵੀ ਕੀ ਹਾਲਾਤ ਨੇ। ਹੁਣ ਆਹ ਦੇਖੋ ਜ਼ਰਾ ਕਿਸ ਤਰੀਕੇ ਦੇ ਨਾਲ ਜਿੱਥੇ ਰਿਸੈਪਸ਼ਨ ਦੇ ਉੱਤੇ ਲੋਕ ਪਹੁੰਚਦੇ ਨੇ, ਆਪਣੀ ਬਿਮਾਰੀ ਦੱਸਦੇ ਨੇ, ਤਾਂ ਉਹ ਰਿਸੈਪਸ਼ਨ ਦੇ ਉੱਤੇ ਵੀ ਬੱਤੀ ਪੂਰੇ ਤਰੀਕੇ ਦੇ ਨਾਲ ਗੁੱਲ ਹੋ ਚੁੱਕੀ ਹੈ, ਹਨੇਰੇ ਦੇ ਵਿੱਚ ਡੁੱਬ ਚੁੱਕਿਆ ਹਸਪਤਾਲ। ਤੇ ਆ ਤੁਸੀਂ ਵੱਖੋ ਵੱਖਰੀਆਂ ਇਹ ਉਹ ਜਿੱਥੇ ਐਮ ਆਰ ਆਈ ਮਸ਼ੀਨਸ ਵਗੈਰਾ ਹੁੰਦੀਆਂ ਨੇ, ਉਹਦੀਆਂ C T scan, M R I scan scan ਹੁੰਦੀਆਂ ਨੇ, ਉਸ ਵਾਰਡ ਦੀਆਂ ਵੀ ਤੁਸੀਂ ਤਸਵੀਰਾਂ ਦੇਖ ਲਿਓ। ਤੇ ਜੇ ਕਿਸੇ ਨੂੰ ਐਮ ਐਮਰਜੈਂਸੀ ਦੇ ਵਿੱਚ ਇੱਥੇ ਆਪ ਨੂੰ ਸਿਹਤ ਸਹੂਲਤਾਂ ਦੀ ਜ਼ਰੂਰਤ ਪੈ ਜਾਵੇ ਤਾਂ ਉਹ ਕੀ ਹੀ ਕਰੇ। ਇਹ ਤਾਂ ਤੁਹਾਨੂੰ ਜਿਹੜੇ ਹਾਲਾਤ ਦਿਖਾਣੇ ropar ਦੇ ਨੇ, ਐਸੇ ਹੀ ਹਾਲਾਤ ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾ ਚੁੱਕੇ ਹਾਂ, ਉਦੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਦਿਖਾਏ ਸੀ। ਪਰ ਕਿਵੇਂ ਪੰਜਾਬ ਦੇ ਆਏ ਦਿਨ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਐਸੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਨੇ। ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਕੋਰਟ ਨੇ ਆਪਣੇ ਸੁਮੋਟੋ ਨੋਟਿਸ ਲੈ ਕੇ ਸਰਕਾਰਾਂ ਤੋਂ ਪੁੱਛਿਆ, ਹਸਪੀਟਲਸ ਤੋਂ ਪੁੱਛਿਆ ਕਿ ਉਹ ਦੱਸਣ ਕਿ ਜੇਕਰ ਐਸੇ ਹਾਲਾਤ ਬਣ ਜਾਂਦੇ ਨੇ ਤਾਂ ਉਹਨਾਂ ਕੋਲ ਕੀ ਇੰਤਜ਼ਾਮ ਨੇ, ਬੈਕਅਪ ਪਲਾਨ ਕੀ ਹੈ। ਹਾਲਾਂਕਿ ਇਸ ਆਬਵੀਅਸ ਹੈ ਕਿ ਇਸ ਹਸਪੀਟਲ ਦੇ ਵਿੱਚ ਵੀ ਕੋਈ ਨਾ ਕੋਈ ਬੈਕਅਪ ਪਲਾਨ ਹੋਵੇਗਾ, ਜ਼ਰੂਰ ਹੋਵੇਗਾ, ਲੇਕਿਨ ਉਹ ਬੈਕਅਪ ਪਲਾਨ ਕਿਤੇ ਕੰਮ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਹੁਣ ਇੱਥੇ ਬੱਤੀ ਗੁੱਲ ਕਿਵੇਂ ਹੋਈ ਹੈ, ਕੀ ਫਾਲਟ ਹੋ ਗਿਆ, ਕੀ ਪਿੱਛੋਂ ਆ ਗਿਆ, ਮੌਕੇ ਦੇ ਉੱਤੇ ਕੋਈ ਬੰਦਾ ਮੌਜੂਦ ਸੀ ਜਾਂ ਨਹੀਂ ਸੀ। ਔਰ ਲਗਭਗ ਦੱਸਿਆ ਜਾ ਰਿਹਾ ਕਿ ਪੰਦਰਾਂ ਵੀਹ ਮਿੰਟ ਇਸ ਹਸਪਤਾਲ ਦੇ ਵਿੱਚ ਬੱਤੀ ਗੁੱਲ ਰਹੀ ਹੈ, ਉਸ ਤੋਂ ਬਾਅਦ ਲਾਈਟ ਆਈ ਹੈ। ਉਸ ਤੋਂ ਬਾਅਦ ਜਦੋਂ ਮੌਕੇ ਦੇ ਉੱਤੇ ਪੱਤਰਕਾਰ ਵੀ ਪਹੁੰਚੇ, ਉਹਨਾਂ ਨੇ ਵੀ ਵੀਡੀਓਜ਼ ਬਣਾਈਆਂ ਨੇ, ਉਹਦੀਆਂ ਵੀਡੀਓਜ਼ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਨੇਰੇ ਦੇ ਵਿੱਚ ropar ਦਾ ਇਹ ਸਰਕਾਰੀ ਹਸਪਤਾਲ ਡੁੱਬਿਆ ਹੋਇਆ ਹੈ। ਤੇ ਇਸੇ ਕਰਕੇ ਲੋਕ ਸਰਕਾਰ ਦੇ ਉੱਤੇ ਵੀ ਨਿਸ਼ਾਨਦੇਹੀ ਲਗਾ ਰਹੇ ਨੇ, ਸਰਕਾਰ ਨੂੰ ਕਹਿ ਰਹੇ ਨੇ, ਸਰਕਾਰ ਦੇ ਉੱਤੇ ਆਪੱਤੀ ਜਤਾਈ ਜਾ ਰਹੀ ਹੈ ਕਿ ਆਖਿਰਕਾਰ ਐਸੇ ਹਾਲਾਤ ਕਿਉਂ ਬਣ ਗਏ ਨੇ। ਕਿਤੇ ਤਾਂ ਸਰਕਾਰ ਦਾਅਵਾ ਕਰਦੀ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ ਰੰਗਲਾ ਪੰਜਾਬ ਬਣਾਉਣ ਦੀ ਥਾਂ ਦੇ ਉੱਤੇ ਕਿਤੇ ਗੋਲੀਆਂ ਨਸ਼ਿਆਂ ਕਾਰਨ ਗੰਦਲਾ ਪੰਜਾਬ ਹੋਇਆ ਪਿਆ ਤੇ ਕਿਤੇ ਰੰਗਲੇ ਪੰਜਾਬ ਦੀ ਬੱਤੀ ਹੀ ਗੁੱਲ ਹੋਈ ਪਈ ਹੈ। ਹੁਣ ਆਹ ਬੱਤੀ ਗੁੱਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ ਕਿ ropar ਦਾ ਸਰਕਾਰੀ ਤੰਤਰ, ਯਾਨੀ ਕਿ ਸਰਕਾਰੀ ਹਸਪੀਟਲ ਕਿਸ ਤਰੀਕੇ ਦੇ ਨਾਲ ਹਨੇਰੇ ਦੇ ਵਿੱਚ ਡੁੱਬਿਆ ਹੋਇਆ। ਇੱਕ ਮਾਤਾ ਬੈਠੀ ਹੈ, ਕਿਸ ਤਰੀਕੇ ਦੇ ਨਾਲ ਇੰਜੈਕਸ਼ਨ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਲਗਾਇਆ ਜਾ ਰਿਹਾ ਹੈ। ਸ਼ੁਕਰ ਹੈ ਪ੍ਰਮਾਤਮਾ ਦਾ ਇੰਜੈਕਸ਼ਨ ਸਹੀ ਲੱਗਿਆ, ਤੇ ਜੇਕਰ ਕੋਈ ਗੜਬੜੀ ਹੋ ਜਾਵੇ ਤਾਂ ਫਿਰ ਇਹਦਾ ਖਾਮਿਆਜ਼ਾ ਤਾਂ ਆਮ ਲੋਕਾਂ ਨੂੰ ਹੀ ਭੁਗਤਣਾ ਪਵੇਗਾ। ਜੋ ਡਾਕਟਰ ਮੌਕੇ ਦੇ ਉੱਤੇ ਮੌਜੂਦ ਨੇ, ਉਹ ਕੀ ਆਪਣਾ ਤਰਕ ਦੇ ਰਹੇ ਨੇ, ਕਿਉਂ ਲਾਈਟ ਗਈ ਹੈ, ਅੱਗੇ ਉਹਨਾਂ ਨੇ ਕੀ ਇੰਤਜ਼ਾਮ ਕੀਤੇ ਨੇ, ਉਹ ਆਪਾਂ ਡਾਕਟਰ ਜਿਹੜੇ ਮੈਡਮ ਨੇ ਉਹਨਾਂ ਦੀ ਗੱਲਬਾਤ ਸੁਣਦੇ ਹਾਂ।
ਸਿਵਲ ਹਸਪਤਾਲ ਰੂਪਨਗਰ ਦੀ ਜਿਹੜਾ ਬਿਜਲੀ ਦਾ ਫਾਲਟ ਸੀਗਾ, ਅਸੀਂ ਤੁਰੰਤ ਠੀਕ ਕਰਵਾ ਲਿਆ। ਸਾਡੇ ਇਲੈਕਟ੍ਰੀਸ਼ੀਅਨ ਨਾਲ ਨੇ, ਚੌਵੀ ਘੰਟੇ ਡਿਊਟੀ ਤੇ ਹੁੰਦੇ ਨੇ। ਮਰੀਜ਼ਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ, ਇਲਾਜ ਮਰੀਜ਼ਾਂ ਦਾ ਬਿਲਕੁਲ ਸਹੀ ਤਰੀਕੇ ਨਾਲ ਕੀਤਾ ਜਾ ਰਿਹਾ ਜੀ।
ਮੈਡਮ, ਇਹ ਹੌਟਲਾਈਨ ਨਹੀਂ ਹੁੰਦੀ ਹਸਪੀਟਲ ਦੀ ਤੇ?
ਹੌਟਲਾਈਨ ਹੈ ਜੀ, ਬਟ ਇਹ ਮੇਨਟੇਨੈਂਸ ਵਾਲਾ ਜਿਹੜਾ ਕੱਟ ਹੁੰਦਾ ਹੈ, ਉਹ ਮੈਂਡੇਟਰੀ ਹੁੰਦਾ, ਉਹ ਤਾਂ ਡਿਪਾਰਟਮੈਂਟ ਨੂੰ ਕਰਨਾ ਹੀ ਪੈਂਦਾ ਹੈ, ਬਿਜਲੀ ਡਿਪਾਰਟਮੈਂਟ।
ਉਹਦੇ ਲਈ ਆਪਣੇ ਕੋਲ ਕੋਈ ਬੈਕਅਪ ਨਹੀਂ ਹੈ ਉਹਦੇ ਲਈ?
ਉਹਦੇ ਲਈ ਤੁਸੀਂ ਬੈਕਅਪ ਸਾਡੇ ਕੋਲ ਜਨਰੇਟਰ ਜਨਸੈਟ ਹੈਗੇ ਨੇ ਛੇ।
ਲੇਕਿਨ ਇੱਥੇ ਡੇਢ ਵਜੇ ਤੋਂ ਲੈ ਕੇ ਤਕਰੀਬਨ ਢਾਈ ਵਜੇ ਤੱਕ ਲਾਈਟ ਇੱਕ ਘੰਟਾ ਤਾਂ ਬੰਦ ਰਹੀ ਹੈ ਨਾ ਜੀ?
ਨਹੀਂ ਜੀ, ਇੱਕ ਘੰਟਾ ਬੰਦ ਨਹੀਂ ਰਹੀ, ਸਿਰਫ ਵੀਹ ਮਿੰਟ। ਮੈਂ ਪਿਛਲੇ ਇੱਕ ਘੰਟੇ ਤੋਂ ਐਮਰਜੈਂਸੀ 'ਚ ਮਰੀਜ਼ਾਂ ਦੇ ਕੋਲ ਹੀ ਹਾਂ, ਰਾਊਂਡ ਕਰ ਰਹੀ ਸੀਗੀ ਮੈਂ। ਲੋਕਲ ਵਾਇਰਿੰਗ ਦਾ ਫਾਲਟ ਸੀਗਾ, ਅਸੀਂ ਉਹ ਠੀਕ ਕਰਵਾ ਲਿਆ ਜੀ।
ਇਹ ਲੈਬ ਵੀ ਬੰਦ ਹੈ ਬਾਹਰ ਜਿਹੜੀ ਜਿੱਥੇ ਮਰੀਜ਼ਾਂ ਦੇ ਦੁਆਰਾ।
ਲੈਬ ਵੀ ਬੰਦ ਆ, ਕ੍ਰਿਸ਼ਨਾ ਲੈਬ ਹੈ, ਉਹ ਸਿਟੀ ਸਕੈਨ ਵਗੈਰਾ ਸਭ ਕੁਝ ਬੰਦ ਹੈ।
ਨਹੀਂ, ਸੀਟੀ ਸਕੈਨ ਤਾਂ ਜੀ ਇੰਨਾ ਉਹ that is an outsource lab, ਉਹ ਸਾਡੇ ਨਾਲ ਉਹਨਾਂ ਦਾ, we don't cover them, ਉਹਨਾਂ ਦਾ ਆਪਣਾ ਸੈਟਅਪ ਹੈ। We have just done the public private partnership.
ਤਾਂ ਬੱਤੀ ਗੁੱਲ ਹੋਈ ਜ਼ਰੂਰ ਸੀ, ਲੇਕਿਨ ਉਸ ਨੂੰ ਦੱਸਿਆ ਜਾ ਰਿਹਾ ਕਿ ਬਹੁਤ ਛੇਤੀ ਰਿਪੇਅਰ ਕਰ ਦਿੱਤਾ ਗਿਆ ਤੇ ਵਾਪਸ ਹਸਪੀਟਲ ਦੇ ਵਿੱਚ ਲਾਈਟ ਆ ਗਈ ਹੈ। ਪਰ ਐਸੀਆਂ ਤਸਵੀਰਾਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਸਾਹਮਣੇ ਆਈਆਂ ਹੋਣ। ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਊਗਾ, ਰਜਿੰਦਰਾ ਹਸਪਤਾਲ ਦੇ ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਨਹੀਂ ਬਲਕਿ ਦੋ ਜਾਂ ਤਿੰਨ ਵਾਰ ਵੀ ਰਜਿੰਦਰਾ ਹਸਪੀਟਲ ਦੇ ਵਿੱਚ ਲਾਈਟ ਚਲੀ ਗਈ ਸੀ। ਰਜਿੰਦਰਾ ਹਸਪੀਟਲ ਉਹ ਆ ਜਿੱਥੇ ਆਲੇ ਦੁਆਲੇ ਦੇ ਸੈਂਕੜੇ ਪਿੰਡ ਉਸ ਇੱਕ ਸਰਕਾਰੀ ਹਸਪਤਾਲ ਦੇ ਉੱਤੇ ਡਿਪੈਂਡ ਨੇ। ਹਰ ਰੋਜ਼ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਉਸ ਹਸਪਤਾਲ ਦੇ ਵਿੱਚ ਵੀ ਮਰੀਜ਼ ਆਉਂਦੇ ਨੇ ਔਰ ਇਹ ਹਸਪਤਾਲ ਜਿਹੜਾ ਤੁਸੀਂ ਦੇਖ ਰਹੇ ਹੋ ropar ਵਾਲਾ, ਇੱਥੇ ਵੀ ਸੈਂਕੜੇ ਦੀ ਸੰਖਿਆ ਦੇ ਵਿੱਚ ਹਰ ਰੋਜ਼ ਨਵੇਂ ਮਰੀਜ਼ ਆਉਂਦੇ ਨੇ ਔਰ ਜਿਹੜੇ ਲਗਾਤਾਰ ਕੰਟੀਨਿਊਟੀ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ, ਉਹਨਾਂ ਦੀ ਤਾਂ ਅੱਗੋਂ ਅਗਲੀ ਤਰੀਕ ਪੈਂਦੀ ਹੀ ਹੈ। ਉਹ ਵੀ ਇਸ ਹਸਪਤਾਲ ਦੇ ਵਿੱਚ ਜਦੋਂ ਡਾਕਟਰ ਨਿਰਧਾਰਤ ਸਮਾਂ ਦਿੰਦੇ ਨੇ, ਉਦੋਂ ਆ ਕੇ ਆਪਣਾ ਚੈੱਕਅਪ ਕਰਾਉਂਦੇ ਨੇ ਜਾਂ ਫਿਰ ਟੈਸਟ ਲਈ ਆਉਂਦੇ ਨੇ। ਹੁਣ ਇਹ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਵਿਰੋਧੀਆਂ ਦੇ ਨਿਸ਼ਾਨੇ ਤੇ ਇੱਕ ਵਾਰ ਫਿਰ ਲਿਆ ਦਿੱਤੀ ਹੈ aam aadmi party. ਲੋਕ aam aadmi party ਦੇ ਉੱਤੇ ਸਵਾਲ ਖੜੇ ਕਰ ਰਹੇ ਨੇ। ਨਾ ਸਿਰਫ ਜੋ ਆਮ ਲੋਕ ਨੇ ਉਹ ਸਵਾਲ ਖੜੇ ਕਰ ਰਹੇ ਨੇ, ਬਲਕਿ ਜੋ ਸਿਆਸਤਦਾਨ ਨੇ, ਉੱਘੇ ਸਿਆਸਤਦਾਨ ਨੇ, ਉਹ ਵੀ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਰਹੇ ਨੇ ਕਿ ਇਹ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਅਸੀਂ ਪੰਜਾਬ ਨੂੰ ਕਿਸ ਤਰੀਕੇ ਨਾਲ ਤਰੱਕੀਆਂ ਦੀ ਬੁਲੰਦੀਆਂ ਦੇ ਉੱਤੇ ਲੈ ਜਾਵਾਂਗੇ, ਲੇਕਿਨ ਉਹ ਤਰੱਕੀਆਂ ਬੁਲੰਦੀਆਂ ਦੇ ਉੱਤੇ ਤਾਂ ਕੀ ਜਾਣੀਆਂ ਸੀ, ਇੱਥੇ ਤਾਂ ਜਿਹੜੇ ਹਸਪਤਾਲ ਪਹਿਲਾਂ ਤੋਂ ਹੀ ਚੱਲ ਰਹੇ ਸੀ ਉਹਨਾਂ ਦੀ ਹੀ ਸਾਰ ਨਹੀਂ ਲਈ ਜਾ ਰਹੀ।
ਕਿ ਸਰਕਾਰ ਦੇ ਐਲਾਨ ਬਹੁਤ ਵੱਡੇ ਵੱਡੇ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਜਿਹੜਾ ਸ਼ਹੀਦੀ ਸਮਾਗਮ ਸੀਗਾ, ਉਦੋਂ ਵੀ ਸਰਕਾਰ ਨੇ ropar ਸਿਵਲ ਹਸਪਤਾਲ ਦੇ ਵਾਸਤੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਇਹਨੂੰ ਇਸ ਚੀਜ਼ ਦੇ ਨਾਲ ਲੈਸ ਕਰ ਦਿੱਤਾ ਹੈ, ਇਸ ਚੀਜ਼ ਦੇ ਨਾਲ ਲੈਸ ਕਰ ਦਿੱਤਾ। ਤੇ ਅੱਜ ਹਾਲਤ ਇਹ ਹੈ ਕਿ ਜਿਹੜੀ ਐਮਰਜੈਂਸੀ ਹੈ, ਉੱਥੇ ਹੀ ਅੱਧਾ ਅੱਧਾ ਪੌਣਾ ਪੌਣਾ ਘੰਟਾ ਲਾਈਟ ਬੰਦ ਰਹੀ ਹੈ ਔਰ ਡਾਕਟਰ ਜਿਹੜੇ ਆ ਉਹ ਟਾਰਚਾਂ ਲੈ ਕੇ ਤੇ ਮਰੀਜ਼ਾਂ ਦਾ ਇਲਾਜ ਕਰਦੇ ਪਏ। ਇਹ ਤਾਂ ਸ਼ੁਕਰ ਹੈ ਕਿ ਕੋਈ ਮੇਜਰ ਸਰਜਰੀ ਨਹੀਂ ਚੱਲਦੀ, ਨਹੀਂ ਤਾਂ ਵੱਡੀ ਸਮੱਸਿਆ ਜਿਹੜੀ ਆ ਉਹ ਖੜੀ ਹੋ ਸਕਦੀ। ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਝੂਠ ਦੇ ਨਾਲ ਕਿੰਨੀ ਕੁ ਦੇਰ ਰਾਜਨੀਤੀ ਕਰੋ। ਤੁਸੀਂ ਤਾਂ ਮੈਡੀਕਲ ਕਾਲਜ ਬਣਾਉਣੇ ਸੀ ਸੋਲਾਂ, ਤੇ ਜਿਹੜੇ ਅੱਛੇ ਭਲੇ civil hospital ਜਿੱਥੇ ਸਾਰੀਆਂ ਸਹੂਲਤਾਂ ਸੀ, ਅੱਜ ਉਹਨਾਂ ਦੀ ਇਹ ਹਾਲਤ ਹੋ ਗਈ ਹੈ।